ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਜਿਹੜਾ ਆਪਾਂ ਨੇ ਟਾਰਗੇਟ ਮਿੱਥਿਆ 800 ਬੂਟੇ ਲਾਉਣ ਵਾਲਾ, ਉਹਨਾਂ ਦੇ ਵਿੱਚੋਂ 30 ਬੂਟੇ ਅੱਜ ਸਵੇਰੇ ਲਾਏ ਨੇ ਤੇ 100 ਬੂਟਾ ਕੱਲ੍ਹ ਲਾ ਚੁੱਕੇ ਆਪਾਂ ਉਹ 'ਚੋਂ। ਤੇ ਜਿਹੜੇ ਕੱਲ੍ਹ ਮੈਂ ਬੂਟੇ ਲਾਏ ਨੇ, ਉਹਨਾਂ ਦੇ ਵਿੱਚੋਂ ਪੰਜ ਬੂਟੇ ਕਿਸੇ ਨੇ ਪੱਟ ਤੇ ਯਾਰ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਸਾਨੂੰ ਕਹਿ ਦਿਆ ਕਰੋ ਯਾਰ ਵੀ ਨਾ ਲਾਓ, ਅਸੀਂ ਨਹੀਂ ਲਾਵਾਂਗੇ ਉੱਥੇ ਬੂਟੇ। ਪਰ ਬਾਅਦ 'ਚ ਜਦੋਂ ਉਹ ਚੀਜ਼ ਨੂੰ ਦੇਖਦਾ ਮਨ ਦੁਖੀ ਹੁੰਦਾ। ਪਰ ਅੱਜ ਪਾਰਕ 'ਚ ਬੂਟੇ ਲਾਉਂਦੇ ਲਾਉਂਦੇ ਇੱਕ ਚੀਜ਼ ਵੱਲ ਧਿਆਨ ਗਿਆ ਵੀ ਉੱਥੇ ਕੋਈ ਨਹੀਂ ਆਉਂਦਾ ਜਾਂਦਾ। ਉਹਦਾ ਕਾਰਨ ਇਹ ਆ ਬਾਈ, ਉੱਥੇ ਬੂਈ ਦੇਖੋ ਸੁੱਕਾ ਹੋਇਆ ਪਿਆ ਸੀਗਾ, ਇਹ ਚੀਜ਼ਾਂ ਹੋਈਆਂ ਪਈਆਂ ਨੇ ਉੱਥੇ, ਕੋਈ ਸਾਫ਼ ਸਫਾਈ ਨਹੀਂ ਹਨਾ, ਤੇ ਉੱਥੇ ਐਡਾ ਐਡਾ ਘਾਹ ਹੋਇਆ ਪਿਆ, ਜਾਣੀ ਕਿ ਵੀ ਕਿਸੇ ਤੇ ਕੁਝ ਵੀ ਲੜ ਸਕਦਾ। ਉਦੋਂ ਲਵੇ ਲਾਉਣੇ ਵਾਲੇ ਘਰ ਵੀ ਨੇ, ਉਹ ਵੀ ਆਉਂਦੇ ਨੇ, ਪਰ ਉਹ ਸਾਫ਼ ਸਫਾਈ ਨਹੀਂ ਕਰਦੇ ਬਾਈ। ਉਹ ਹੁਣ ਆਉਣੀ ਹਟ ਗਏ ਵੀ ਉੱਥੇ ਸਾਫ਼ ਸਫਾਈ ਨਹੀਂ ਹੈਗੀ। ਵੀਰੇ, ਅੱਜ ਇਹ ਵੀਡੀਓ ਪਾਉਣੇ ਆਪਾਂ, ਅੱਜ ਤੋਂ 5 ਦਿਨਾਂ ਨੂੰ ਇਹੀ ਪਾਰਕ ਦੀ ਵੀਡੀਓ ਫੇਰ ਪਾਵਾਂਗੇ। ਦੇਖਿਓ, ਇਹ ਪਾਰਕ ਨੂੰ ਦੇਖ ਕੇ ਰੂਹ ਹੀ ਖੁਸ਼ ਹੋ ਜਾਣੀ ਆ ਵੀ ਉਹੀ ਪਾਰਕ ਆ ਇਹ। ਸਾਫ਼ ਸਫਾਈ ਹੋ ਜਾਣੀ ਆ ਉਰੇ, ਬੂਟੇ ਦੀ ਘੜ ਘੜਈਆ ਹੋ ਜਾਣਾ, ਸਾਰਾ ਕੁਝ ਤਕਰੀਬਨ ਜਾਣੀ ਕਿ ਸੋਹਣਾ ਲੱਗਣ ਲੱਗ ਜੂਗਾ। ਸੰਭਾਲਣ ਵਾਲੀ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ ਵੀਰੋ, ਤਾਂ ਕਿ ਆਪਾਂ ਨੂੰ ਹਨਾ ਆਪਣੇ ਘਰਾਂ ਦੇ ਲਵੇ ਨੇ, ਬਹੁਤ ਸੋਹਣਾ ਬਣਿਆ ਹੋਇਆ ਪਾਰਕ, ਇਹਦੀ ਸਾਂਭ ਸੰਭਾਲ ਰੱਖੋ। ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨਹੀਂ ਹੁੰਦੀਆਂ, ਕਈ ਪਿੰਡਾਂ ਦੇ ਵਿੱਚ ਤਾਂ ਹੈ ਹੀ ਨਹੀਂ ਪਾਰਕ ਵਗੈਰਾ। ਵਧੀਆ ਆਪਣੇ ਪਾਰਕ ਬਣਿਆ ਆਪਣੇ ਘਰ ਦੇ ਲਵੇ ਆ। ਇਹ ਚੀਜ਼ਾਂ ਦੀ ਸਾਫ਼ ਸਫਾਈ ਰੱਖੋ, ਸਾਂਭ ਸੰਭਾਲ ਰੱਖੋ। ਧੰਨਵਾਦ ਵੀਰੇ।